ਮੈਨੂੰ ਆਪਣੇ ਬੱਚੇ 'ਤੇ ਇੰਨਾ ਮਾਣ ਹੈ ਵੀ ਗੁਰਸਿੱਖੀ ਵਾਸਤੇ, ਗੁਰੂ ਦੇ ਘਰ ਵਾਸਤੇ ਉਹਨੇ ਸ਼ਹੀਦ ਸ਼ਹਾਦਤ ਦਿੱਤੀ ਹੈ। ਮੈਂ ਫੌਜ 'ਚ ਵੀ ਨੌਕਰੀ ਕੀਤੀ ਸੀ, ਚੀਨ ਦੀ ਲੜਾਈ ਲੜੀ ਹੈ, 65 ਦੀ ਲੜਾਈ ਲੜੀ ਹੈ। ਕਦੇ ਇਹ ਆਪਦੇ ਮੁਲਕ ਦੀ ਫੌਜ ਆਪਦੇ ਮੁਲਕ 'ਚ ਟੈਂਕ ਲੈ ਕੇ ਚੜ੍ਹਾਈਆਂ ਕਰਦੀ ਹੁੰਦੀ। ਮਿੰਨੀ ਬੱਸ 'ਚ ਜਾ ਰਿਹਾ ਸੀ, ਉਦੋਂ ਉਹਨੂੰ ਬਹੁਤ ਬੁਖਾਰ ਬਹੁਤ ਜ਼ਿਆਦਾ ਸੀ ਅਤੇ ਉਹ ਸਿਵੀਆਂ ਮੋੜ 'ਤੇ ਬਠਿੰਡੇ ਉਹਦਾ ਮੁਕਾਬਲਾ ਦਿਖਾਇਆ ਗਿਆ। ਅਤੇ ਇਹ ਸਾਨੂੰ ਅਖਬਾਰ 'ਚ ਖਬਰ ਮਿਲੀ ਅਤੇ ਸੰਗਰੂਰ ਇੱਕ ਇਹਦਾ ਦੋਸਤ ਸੀ, ਉਹ ਮਿਲਿਆ, ਉਹਨੇ ਦੱਸਿਆ ਵੀ ਉਹ ਸ਼ਹੀਦ ਹੋ ਚੁੱਕੇ ਆ। ਅਤੇ ਫਿਰ ਅਸੀਂ ਮੈਨੂੰ ਚੱਕ ਕੇ ਲੈ ਗਈ ਪੁਲਿਸ ਇੱਥੋਂ, ਉਹਦੇ ਭੋਗ ਨਹੀਂ ਪਾਉਣ ਦਿੱਤਾ, ਉਹਦਾ ਕੋਈ ਡੈਥ ਸਰਟੀਫਿਕੇਟ ਵੀ ਨਹੀਂ ਦਿੱਤਾ। ਅਜੇ ਤੱਕ ਸਾਡੇ ਕੋਲ ਉਹਦਾ ਡੈਥ ਸਰਟੀਫਿਕੇਟ ਨਹੀਂ ਮਿਲਿਆ। ਬੜੀ ਕੋਸ਼ਿਸ਼ ਕੀਤੀ ਹੈ, ਸਾਨੂੰ ਉਹਦਾ ਡੈਥ ਸਰਟੀਫਿਕੇਟ ਸਰਕਾਰ ਵੱਲੋਂ ਮਿਲਿਆ ਨਹੀਂ। Khalsaaid ਵੱਲੋਂ ਜੋ ਸਾਨੂੰ ਸਹਾਇਤਾ ਮਿਲਦੀ ਹੈ, ਉਹ 'ਤੇ ਅਸੀਂ ਬਹੁਤ ਖੁਸ਼ ਅਤੇ ਧੰਨਵਾਦੀ ਹਾਂ ਉਹਨਾਂ ਦੇ। ਉਹਨਾਂ ਨੇ ਸਾਡੀ ਬਾਂਹ ਫੜੀ ਜਦੋਂ ਕੋਈ ਵੀ ਨਹੀਂ ਫੜਦਾ ਸੀ।